ਆਣਾ ਬਾਈ ਕੋਠੇ ਵੜੰਗ ਚ ਬਾਈ ਨੇ ਫਾਰਮ ਤਿਆਰ ਕੀਤਾ ਬਾਈ ਕੋਲੇ ਹੈਗੇ ਆ 10 11 ਪਸ਼ੂ ਤੇ ਕੰਮ ਤਾਂ ਬਾਈ ਦਾ 2 4 ਪਸ਼ੂਆਂ ਦਾ ਤਾਂ ਪਹਿਲਾਂ ਤੋਂ ਹੀ ਕਰਦਾ ਸੀ ਪਰ ਹੁਣ ਥੋੜਾ ਜਿਹਾ ਕੰਮ ਵਧਾਇਆ ਘੋੜੀਆਂ ਵੀ ਆ ਆ ਬਾਈ ਨੇ ਬਾਹਰ ਜਾਲੀ ਲਾਈ ਵੀ ਆ ਤੇ ਉੱਪਰ ਦੇਖੋ ਤੁਸੀਂ ਛੱਤ ਆ ਬਾਈ ਵੀ ਆ ਕੰਨਿਆਂ ਦੇ ਆ ਇੱਧਰ ਘੋੜੀਆਂ ਬਾਈ ਨੇ ਰੱਖੀਆਂ ਆ ਦੇਖੋ ਪਾਰਟੀਸ਼ਨ ਕੀਤਾ ਹੋਇਆ ਤੇ ਆ ਇਧਰ ਮੱਝਾਂ ਸਾਰੀਆਂ ਪਸੂ ਸੌਖੇ ਦੇਖੋ ਕਿੰਨੇ ਤੁਸੀਂ ਇਹ ਜੀ ਦਿਖਾਉਣ ਵਾਸਤੇ ਕੀਤਾ ਨਹੀਂ ਤਾਂ ਲੋਕ ਚਾਦਰਾਂ ਪਾਉਂਦੇ ਨੀਮੀਆਂ ਕਰਕੇ ਤੇ 22 ਦੀ ਮੱਝ ਦਾ ਟਰੀਟਮੈਂਟ ਕਰਨ ਆਇਆ ਸੀ ਮੱਝ ਆਫ ਫੀਡ ਹੋਈ ਉਹਦੇ ਟਰੈਪ ਜੀ ਲਾਈ ਰਹੀ ਆ 22 ਤੋਂ ਪੁੱਛਦੇ ਆ ਵੀ ਕਿੰਨੇ ਪੈਸੇ ਕੋਈ ਲੱਗੇ ਆ ਤੇ ਕੀ ਹਿਸਾਬ ਕਿਤਾਬ ਹੈ ਕੀ ਹਾਲ ਆ ਬਾਈ ਠੀਕ ਆ ਤੇ ਕਿੰਨੇ ਪੈਸੇ ਲੱਗੇ ਬਈ ਤੇ ਆਪਣੇ ਇਹ ਸਣੇ ਮੈਸਟਰੀ ਲੇਬਰ ਸਾਰਾ ਕੁਝ 8 ਲੱਖ ਰੁਪਏ ਲੱਗੇ ਕਿ ਕਿੱਥੋਂ ਤੈਨੂੰ ਇਹ ਤਰਕੀਬ ਆਈ ਯਾਰ ਬਈ ਐਂ ਚਾਹੀਦਾ ਇਹ ਯਾਰ ਕੁੜੀਆਂ ਵਾਲੇ ਬਾਰੇ ਇਹੀ ਪਾਉਂਦੇ ਸੜਕਾਂ ਨੇ ਤੇ ਅੱਛਾ ਕੁੜੀਆਂ ਤੇ ਇਹੀ ਕੰਮ ਜਾਂ ਪੰਜਾਬੀ ਕਰਨ ਸੜਕਾਂ 'ਨਹੀਂ ਠੀਕ ਆ ਪਛੂ ਸੌਖੇ ਬਹੁਤ ਆਣਾ ਹਾਂ ਠੰਡਾ ਰਹਿੰਦਾ ਹਾਂ ਗਰਮੀਆਂ 'ਚ ਲਾਈਟ ਉੱਠ ਜੇ ਹਾਂ ਉੱਥੇ ਮੰਜਾ ਡਾਲਾ ਏਸੀ ਦੀ ਲੋੜ ਨਹੀਂ ਇੰਨਾ ਠੰਡਾ ਹੋ ਜਾਂਦਾ ਭਾਈ ਅੱਛਾ ਇੰਨਾ ਠੰਡਾ ਹੋ ਜਾਂਦਾ ਪੂਰਾ ਠੰਡਾ ਹੋ ਜਾਂਦਾ ਕਈ ਵਾਰੀ ਲਾਈਟ ਲੋਟ ਆਪਣੇ ਗਰਮੀਆਂ 'ਚ ਬਰਾਲੀ ਹੁੰਦਾ ਹਾਂ ਆ ਜਾਰੀ ਤਾਨ ਲਾਈ ਆ ਵੀ ਇਹ ਮੱਖੀ ਨਹੀਂ ਆਉਂਦੀ ਵੱਡੀ ਮੱਖੀ ਹੈਣੀ ਕੀ ਆ ਮੈਂ ਦੇਖਿਆ ਨਾ ਮੱਖੀ ਵੱਡੀ ਨਹੀਂ ਆਉਂਦੀਗੀ ਵੱਡੀ ਵੀ ਨਹੀਂ ਆਉਂ ਮਛਰਾਂ ਵਾਲੇ ਆਪਣੇ ਕੋਲ ਜੇ ਅੱਛਾ ਲੱਗੇ ਹੋਇਆ ਦੋ ਚਾਰ ਉਰੇ ਵਿਚਾਲੇ ਤੇ ਇੱਕ ਪਰੇ ਅੱਛਾ ਆਲ ਆਊਟ ਲੱਗੇ ਹੋਇਆ ਬਾਈ ਦੇ ਉਹ ਵੇ ਦੇਖੋ ਤੁਸੀਂ ਉਹ ਲਾਏ ਹੋਏ ਇਹ ਗਰਮੀ ਗਰਮੀ ਚੱਲੀ ਜਾਣਗੇ ਹਾਂ ਆ ਬਲ ਬਲਾਏ ਹੋਏ ਉੱਤੇ ਆਪਣੇ ਖੱਟੇ ਅੱਛਾ ਪੀਲੇ ਬਲੋ ਬਾਈ ਦੇ ਆਵੇ ਦੇਖੋ ਲਾਏ ਹੋਇਆ ਤੁਸੀਂ ਐਲਈਡੀ ਲਾਏ ਹੋਇਆ ਹਾਂ ਮਛਰ ਨਹੀਂ ਆਉਣ ਹੁੰਦੇ ਤੇ ਵਿਚਾਲੇ ਇਹ ਕਹੇ ਬਾਅਦ ਵਿੱਚ ਟਿੱਕਾ ਲਾਇਆ ਐਲਈਡੀ ਵੀ ਲਾਈਟ ਨਾ ਵੀ ਹੋਵੇ ਤਾਂ ਆਟੋਮੈਟਿਕ ਜਗ ਪੈਣਾ ਹਾਂ ਪਸ਼ੂ ਮਾਨੂੰ ਚਾਨਣ ਵੀ ਜ਼ਰੂਰੀ ਰੱਖਣਾ ਹਾਂ ਚਾਨਣ ਵੀ ਜ਼ਰੂਰੀ ਹੈ ਸਹੀ ਗੱਲ ਹੈ ਪਸ਼ੂ ਸੌਖੇ ਬਹੁਤ ਆ ਸਭ ਤੋਂ ਵੱਡੀ ਗੱਲ ਆ ਜਿਹੜੀ ਹਨਾ ਮੈਂ ਖਾ ਕੇ ਪੱਠੇ ਤੇ ਆਪਦਾ ਪਾਣੀ ਆਪ ਹੀ ਪੀ ਜਾਂਦੇ ਆ ਦੋਵਾਂ ਨੂੰ ਨਾ ਸਾਂਝੀ ਕਰਨੀ ਆ ਪਾਣੀ ਦੀ ਹਾਂ ਆ ਖੁਰਨੀਆਂ ਦੇਖ ਲਓ ਬਾਈ ਨੇ ਬਣਾਈਆਂ ਆ ਇੱਥੇ ਪਾਣੀ ਆ ਆ ਦੇਖੋ ਤੁਸੀਂ ਧੋ ਕੇ ਦੂਜੇ ਟੀਕੇ ਲੈਣਾ ਦਵਾਈ ਪਾ ਦਿੱਤੀ ਹਾਂ ਹੂੰ ਸੋਹਣੀ ਚੀਜ਼ ਬਣਾਈ ਆ ਬਾਈ ਸ਼ੇਅਰ ਕਰੋ ਜੇ ਤੇ ਬਾਈ ਨੂੰ ਪੁੱਛ ਵੀ ਸਕਦੇ ਆ ਤੁਸੀਂ ਵਣਗਾ ਵਾਲੇ ਕੋਠਿਆਂ ਜਾਂ ਬਾਈ ਦਾ ਜੇ ਕਿਸੇ ਨੇ ਕੋਈ ਆ ਸਰਕਾਨੇ ਬਾਰੇ ਜਾਂ ਮੈਸਤਰੀ ਨੇ ਜਿਹੜੇ ਨੇ ਬਣਾਇਆ ਤੇ ਬਾਈ ਦਾ ਨੰਬਰ ਮੈਂ ਵੀਡੀਓ ਦੇ ਕੈਪਸ਼ਨ ਚ ਪਾ ਦਊਗਾ ਬਹੁਤ ਸੋਹਣੀ ਚੀਜ਼ ਬਣਾਈ ਐ ਮੱਖੀ ਮੱਛਰ ਤਾਂ ਜਮਾ ਹੀ ਨਹੀਂ ਆਉਂਦਾ ਬਾਈ ਤੇ ਨਹੀਂ ਤਾਂ ਹੱਲ ਹੀ ਹੈ ਨਹੀਂ ਮੱਖੀਆਂ ਦਾ ਕੋਈ ਵੀ ਪੈਸੇ ਤਾਂ ਇੱਕ ਵਾਰੀ ਲੱਗੇ ਆ ਤੇ ਚਾਦਰਾਂ ਨਾ ਪਾਇਆ ਕਰੋ ਬਾਈ ਦੇਖੋ ਆ ਬਹੁਤ ਸੋਹਣੀ ਚੀਜ਼ ਆ ਸਰਕਾਨਾ ਜਿਹੜਾ ਬਹੁਤ ਠੰਡਾ ਆ ਥੱਲਿਓ ਚਲੋ ਹਜੇ ਤਾਂ ਮੌਸਮ ਹੀ ਠੀਕ ਆ ਤੇ ਪਰ ਗਰਮੀ 'ਚ ਵੀ ਬਾਈ ਕਹਿੰਦਾ ਪੂਰਾ ਵਧੀਆ ਰਹਿੰਦਾ ਧੰਨਵਾਦ ਜੀ